ਵਿਆਹ ਤਾਂ ਇੱਕ ਹੀ ਹੋਇਆ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਦਾ, ਜਿਹੜਾ ਕੰਵਰ ਨੌ ਨਿਹਾਲ ਸਿੰਘ ਦਾ ਵਿਆਹ ਹੋਇਆ ਸੀ। ਉਹ ਵਿਆਹ ਸੀ, ਉਹਦੀ ਚਰਚਾ ਅੱਜ ਵੀ ਆਪਾਂ ਕਰ ਸਕਦੇ ਹਾਂ। ਸਰਦਾਰ ਦੀ ਜਦੋਂ ਉੱਥੋਂ ਬਰਾਤ ਚੜ੍ਹੀ ਹੈ, ਸ਼ਾਮ ਸਿੰਘ ਅਟਾਰੀ ਵਾਲੇ ਦੀ ਬੇਟੀ ਨੂੰ ਵਿਆਹੁਣ ਵਾਸਤੇ ਆਏ ਆ, ਤਾਂ ਉਦੋਂ ਤੁਸੀਂ ਵੇਖੋ ਅਲੱਗ ਤਲਾਅ ਬਣੇ, ਬੰਦਿਆਂ ਦੇ ਨਹਾਉਣ ਨੂੰ ਅਲੱਗ, ਪਸ਼ੂਆਂ ਦੇ ਨਹਾਉਣ ਨੂੰ ਅਲੱਗ, ਪਾਣੀ ਪਿਆਉਣ ਨੂੰ ਅਲੱਗ, ਔਰ 60 ਮੁਲਕਾਂ ਦੇ ਪ੍ਰਤੀਨਿਧ ਆਏ ਹੋਏ ਸੀ ਲਾਹੌਰ ਕਿਲ੍ਹੇ 'ਚ। 60 ਮੁਲਕਾਂ ਦੇ ਰਾਜੇ, ਜਿਨ੍ਹਾਂ ਵਿੱਚ ਮਹਾਰਾਣੀ ਵੀ ਆਈ ਵੀ ਸੀ ਉਸ ਟਾਈਮ ਦੀ। ਔਰ ਤੁਸੀਂ ਇਹ ਦੇਖੋ ਵੀ ਇੱਕ ਅੰਗਰੇਜ਼ ਲਿਖਦਾ ਆਪਦੀ ਡਾਇਰੀ ਤੇ, ਕਹਿੰਦਾ ਕਿਲ੍ਹੇ ਦੇ ਇੱਕ ਦਰਵਾਜ਼ੇ ਤੇ ਹੀਰਾ ਸਿੰਘ ਖੜ੍ਹਾ ਸੀ, ਜਿਹੜਾ ਕਿ ਡੋਗਰਿਆਂ ਦਾ ਮੁੰਡਾ ਸੀ, ਲੇਕਿਨ ਸੋਹਣਾ ਇੰਨਾ ਸੀ, ਮਹਾਰਾਜਾ ਰਣਜੀਤ ਸਿੰਘ ਨੇ ਉਹਨੂੰ ਅਡਾਪਟ ਕਰ ਲਿਆ ਸੀ। ਸਾਰੀ ਉਹਦੀ ਐਜੂਕੇਸ਼ਨ, ਸਾਰਾ ਉਹਦਾ ਖਰਚ ਮਹਾਰਾਜਾ ਰਣਜੀਤ ਸਿੰਘ ਦੇ ਆਪਦੇ ਖਜ਼ਾਨੇ ਚੋਂ ਜਾਂਦਾ ਸੀ। ਤਾਂ ਕਹਿੰਦੇ ਹੀਰਾ ਸਿੰਘ ਜਿਹੜਾ ਖੜ੍ਹਾ ਸੀ ਨਾ, ਅੰਗਰੇਜ਼ ਲਿਖਦਾ, ਉਹ ਸਵਾਗਤ ਕਰਨ ਵਾਸਤੇ ਖੜ੍ਹਾ ਸੀ। ਉਹਦੇ ਨਾਲ ਹੋਰ ਅਹਿਲਕਾਰ, ਹੋਰ ਵੀ ਬੜੇ ਬੰਦੇ ਖੜ੍ਹੇ ਸੀ। ਵਿਆਹ ਵਾਲੇ ਦਿਨਾਂ ਦੀ ਗੱਲ ਦੱਸਦਾ, ਜਦੋਂ ਕੰਵਰ ਨੌ ਨਿਹਾਲ ਦਾ ਵਿਆਹ ਚੱਲ ਰਿਹਾ। ਤਾਂ ਤੁਸੀਂ ਦੇਖੋ ਵੀ ਉਹ ਅੰਗਰੇਜ਼ ਕਹਿੰਦਾ ਵੀ ਹੀਰਾ ਸਿੰਘ ਦਾ ਇੱਕ ਵੀ ਅੰਗ ਬਾਹਰ ਨੰਗਾ ਨਹੀਂ ਸੀ ਦਿਸਦਾ ਜਿਹਦੇ ਤੇ ਹੀਰੇ ਨਾ ਲਪੇਟੇ ਹੋਣ।